ਭੀਮ, ਜੈ ਭਾਰਤ। ਤੇ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਸੰਦੀਪ ਵੱਲੋਂ ਸਾਰਿਆਂ ਦਾ ਧੰਨਵਾਦ ਹੈ। ਉਹ ਸਾਰੇ ਮੇਰੇ ਇਸ ਵੇਲੇ ਨਾਲ ਖੜੇ ਨੇ। ਅਸੀਂ ਤਾਂ ਮਰ 4 ਤਰੀਕ ਦੇ ਗਏ ਸੀਗੇ, ਉਹਨਾਂ ਦੇ ਨਾਲ ਹੀ ਮਰ ਗਏ ਸੀ, ਪਰ ਅਸੀਂ ਤੁਹਾਡੇ ਵਿੱਚ ਹੁਣ ਤੁਹਾਡਾ ਪਿਆਰ ਸਾਰਿਆਂ ਨੂੰ ਦੇਖ ਕੇ ਅਸੀਂ ਅੱਜ ਦੁਬਾਰਾ ਜਿੰਦਾ ਹੋਏ ਆ।
ਸਰਪੰਚ ਸੰਦੀਪ ਕੁਮਾਰ ਚੀਨਾ ਜੀ ਅਮਰ ਰਹੇ! ਸਰਪੰਚ ਸੰਦੀਪ ਕੁਮਾਰ ਚੀਨਾ ਜੀ ਅਮਰ ਰਹੇ!
ਮੈਂ ਕਹਿੰਦੀ ਕਿ ਜੇ ਉਹਨਾਂ ਨੇ ਇੱਕ ਮੇਰਾ ਸ਼ੇਰ ਮਾਰਿਆ ਨਾ, ਮੇਰੇ ਦੋ ਬੱਬਰ ਸ਼ੇਰ ਮੇਰੇ ਅੱਜ ਮੇਰੇ ਨਾਲ ਖੜੇ ਆ। ਜੇ ਉਹਨਾਂ ਦੀ ਇੰਨੀ ਕੁ ਹਿੰਮਤ ਹੈਗੀ ਆ ਨਾ, ਉਹ ਮੇਰੇ ਸਾਹਮਣੇ ਆਉਣ ਜਰਾ ਕਿ ਮੈਨੂੰ ਇਹ ਦੱਸਣ ਕਿ ਮੇਰੇ ਚੀਨੇ ਦਾ ਕਸੂਰ ਕੀ ਸੀਗਾ। ਇੱਕ ਵਾਰ ਮੈਨੂੰ ਦੱਸ ਦੇਣ ਬਸ, ਜੇ ਇੰਨੀ ਹਿੰਮਤ ਹੈਗੀ ਆ ਉਹਨਾਂ ਦੇ ਵਿੱਚ। ਮੈਂ ਤਾਂ ਇਹ ਕਹਿੰਦੀ ਆ, ਉਹਨਾਂ ਦੇ ਬੱਚੇ ਕਾਤਲ ਕਾਤਲ ਹੀ ਬਣਨ। ਮੈਂ ਤਾਂ ਆਪਣੇ ਬੱਚੇ ਬੱਬਰ ਸ਼ੇਰ ਬਣਾਉਂਗੀ, ਪੜ੍ਹਾ ਲਿਖ ਕੇ ਵੱਡੀਆਂ ਕੁਰਸੀਆਂ ਤੇ ਬਿਠਾਵਾਂਗੀ।
ਜੈ ਭੀਮ! ਜੈ ਭਾਰਤ! ਜੈ ਭੀਮ!
ਜੈ ਭੀਮ! ਸਰਪੰਚ ਸੰਦੀਪ।